ਫਿਰ ਆਪਾਂ ਟਰੈਕਟਰ ਦਿਖਾਵਾਂਗੇ ਤੁਹਾਨੂੰ ਕਿੱਦਾਂ ਕਿੱਦਾਂ ਦੇ ਟਰੈਕਟਰ ਆਏ ਹੋਏ ਆ, ਕਿਉਂਕਿ ਮੰਡੀ ਵੀਰੇ ਹੁਣ ਭਰਨ ਲੱਗ ਗਈ ਵਧੀਆ। ਠੀਕ ਆ ਬਾਈ ਜੀ, ਅੱਜ ਵੀ ਮੰਨ ਲਓ ਬਹੁਤ ਟਰੈਕਟਰ ਆਏ ਹੋਏ ਨੇਗੇ ਤੇ ਕਿਸਾਨ ਵੀਰ ਵੀ ਲੈ ਕੇ ਆਏ ਹੋਏ ਨੇਗੇ, ਵਪਾਰੀ ਵੀਰ ਵੀ ਲੈ ਕੇ ਆਏ ਹੋਏ ਨੇਗੇ। ਠੀਕ ਆ ਬਾਈ ਜੀ, ਹੁਣ ਜਿਹੜੇ ਵੀਰਾਂ ਨੇ ਟਰੈਕਟਰ ਖਰੀਦਣਾ ਗਾ ਤਾਂ ਹੁਣ ਤੁਸੀਂ ਮੰਡੀ 'ਚ ਆ ਸਕਦੇ ਹੋਗੇ। ਤੇ ਵੀਡੀਓ ਸਟਾਰਟ ਕਰਦੇ ਬਾਈ ਜੀ ਆਪਾਂ ਸਵਰਾਜ ਅੱਠ ਸੌ ਪਚਵੰਜਾ ਥ੍ਰੀ ਸਟਾਰ ਤੋਂ, ਦਸ ਮਾਡਲ ਆ, ਤਿੰਨ ਲੱਖ ਉਨਤਾਲੀ ਹਜ਼ਾਰ ਰੁਪਏ ਰੇਟ ਆ ਬਾਈ ਜੀ। ਅੱਧੇ ਕੁ ਟਾਇਰ ਨੇ, ਬੈਕ ਟਾਇਰ ਹੈਗੇ ਨੇ ਪਚਵੰਜਾ ਕੁ ਪੈਸੇ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਵੀ ਟਰੈਕਟਰ ਪੂਰਾ ਸਾਫ਼ ਪਿਆ ਹੈਗਾ, ਸਾਦੀ ਕਟਾਈ ਚ ਆ ਬਾਈ ਜੀ। ਤੇ ਬਾਕੀ ਪੈਪ ਲੱਗੀ ਹੋਈ ਆ ਬਾਈ ਜੀ ਡਿਸਟ੍ਰੀਬਿਊਟਰ ਵਾਲੀ। ਤੇ ਅੱਗੇ ਹੈਗਾ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ ਫੋਰ ਸਟਾਰ ਰਿਵਰਸ ਪੀਟੀਓ ਤੇ ਉੱਨੀ ਮਾਡਲ ਆ ਵੀਰੇ ਤੇ ਪੰਜ ਲੱਖ ਉਣਹੱਤਰ ਹਜ਼ਾਰ ਰੁਪਏ ਡਿਮਾਂਡ ਆ ਗਈ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਉੱਨੀ ਮਾਡਲ ਪੰਜ ਲੱਖ ਉਣਹੱਤਰ ਹਜ਼ਾਰ ਰੁਪਇਆ। ਫਰੰਟ ਰੇਡੀਅਲ ਟਾਇਰ ਨੇ ਨਵੇਂ ਤੇ ਬੈਕ ਟਾਇਰ ਹੈਗੇ ਨੇ ਚੌਦਾਂ ਵਾਲੇ ਜਮਾਂ ਨਵੇਂ। ਤੇ ਅੱਗੇ ਹੈਗਾ ਵੀ ਸਵਰਾਜ ਅੱਠ ਸੌ ਪਚਵੰਜਾ ਫੋਰ ਸਟਾਰ ਸਤਾਰਾਂ ਮਾਡਲ ਪੰਜ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ 'ਚ ਫੋਰ ਸਟਾਰ ਹੈਗਾ ਬਾਈ ਜੀ, ਸਤਾਰਾਂ ਮਾਡਲ ਆ। ਫਰੰਟ ਰੇਡੀਅਲ ਟਾਇਰ ਨੇ, ਬੈਕ ਟਾਇਰ ਹੈਗੇ ਬਾਈ ਜੀ ਅੱਸੀ ਪੈਸੇ। ਸੋਨਾਲੀਕਾ ਹੈਗਾ ਪੈਂਤੀ ਦਾ ਬਾਈ ਜੀ, ਦੋ ਹਜ਼ਾਰ ਚਾਰ ਮਾਡਲ ਇੱਕ ਲੱਖ ਉਨਾਸੀ ਹਜ਼ਾਰ ਰੁਪਏ ਡਿਮਾਂਡ 'ਚ, ਬੈਕ ਟਾਇਰ ਨਵੇਂ ਨੇ, ਫਰੰਟ ਟਾਇਰ ਹੈਗੇ ਬਾਈ ਜੀ ਸੱਤਰ ਕੁ ਪੈਸੇ। ਪੰਤਾਲੀ ਗਿਆਰਾਂ ਆਈ ਹੈ ਬਾਈ ਜੀ, ਸਤਾਨਵੇਂ ਮਾਡਲ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ 'ਚ, ਚੌਕੜਾ ਟਾਇਰਾਂ ਦਾ ਲਾ ਕੇ ਚੱਲ ਗਿਆ ਚਾਲੀ ਕੁ ਪੈਸੇ। ਸੋਨਾਲੀਕਾ ਹੈਗਾ ਸੱਤ ਸੌ ਪੰਤਾਲੀ ਦਾ ਡੈਕ ਸਿਸਟਮ ਲੱਗਿਆ ਹੋਇਆ ਹੈਗਾ ਤੇ ਡਿਮਾਂਡ ਪਚਵੰਜਾ ਦਾ ਆ ਗਿਆ। ਸੋਨਾਲੀਕਾ ਛੇ ਮਾਡਲ ਹੈਗਾ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ 'ਚ। ਐਸਰ ਆ ਗਿਆ ਸਤਾਰਾਂ ਮਾਡਲ ਦੋ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ 'ਚ, ਫਰੰਟ ਟਾਇਰ ਨਵੇਂ ਤੇ ਬੈਕ ਟਾਇਰ ਹੈਗੇ ਹੈਗੇ ਚਾਲੀ ਕੁ ਪੈਸੇ। ਤੇ ਬਾਕੀ ਟਰਾਲੀਆਂ ਵੀ ਨੇਗੇ। ਤੇ ਲਓ ਬਾਈ ਜੀ, ਬਾਈ ਇੱਧਰ ਵੀਡੀਓ ਕਰੀ ਜਾਂਦੇ ਨੇਗੇ। ਤੇ ਲਓ ਬਾਈ ਜੀ, ਸਵਰਾਜ ਅੱਠ ਸੌ ਪਚਵੰਜਾ ਆ ਗਿਆ, ਥ੍ਰੀ ਸਪੀਡ 'ਚ ਆ ਬਾਈ ਜੀ ਤੇ ਇੱਕੀ ਮਾਡਲ ਆ, ਪੰਜ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈਗੀ। ਅੱਗੇ ਹੈਗਾ ਸਵਰਾਜ ਅੱਠ ਸੌ ਪਚਵੰਜਾ ਫੋਰ ਸਟਾਰ ਰਿਵਰਸ ਪੀਟੀਓ ਤੇ ਦੇਗੀ ਚੁੱਲ੍ਹੇ ਵਾਲਾ, ਪੀ ਬੀ ਇਕੱਤੀ ਮਾਨਸਾ ਦਾ ਨੰਬਰ ਆ, ਉੱਨੀ ਮਾਡਲ ਆ, ਛੇ ਲੱਖ ਪੂਰਾ ਡਿਮਾਂਡ ਰੱਖੀ ਗਈ ਹੈ ਬਾਈ ਜੀ। ਕੰਡੀਸ਼ਨ ਬਾਕੀ ਚੈੱਕ ਕਰ ਸਕਦੇ ਬਾਈ ਜੀ। ਅੱਗੇ ਹੈਗਾ ਸਵਰਾਜ ਅੱਠ ਸੌ ਪਚਵੰਜਾ ਥ੍ਰੀ ਸਪੀਡ ਫਾਈਵ ਸਟਾਰ, ਬਠਿੰਡੇ ਦਾ ਨੰਬਰ, ਬਾਈ ਮਾਡਲ, ਸੱਤ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ 'ਚ। ਸੋਨਾਲੀਕਾ ਆ ਗਿਆ ਸੱਤ ਸੌ ਪੰਜਾਹ ਦਾ, ਬੈਕ ਟਾਇਰ ਅੱਸੀ ਪੈਸੇ, ਫਰੰਟ ਟਾਇਰ ਅੱਧੇ, ਸੱਤ ਮਾਡਲ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ 'ਚ। ਫੋਰ ਸਟਾਰ ਆ ਗਿਆ ਬਾਈ ਜੀ ਅੱਠ ਸੌ ਪਚਵੰਜਾ ਦਸ ਮਾ ਪੀ ਵੀ ਦਸ ਨੰਬਰ, ਬਾਰਾਂ ਮਾਡਲ ਚਾਰ ਲੱਖ ਪੈਂਤੀ ਹਜ਼ਾਰ ਰੁਪਏ demand, front radial tyre, back tyre ਨਵੇਂ। ਸੱਠ ਪਚਵੰਜਾ ਆ ਗਿਆ ਬਾਈ ਜੀ ਫਾਰਮ ਟਰੈਕ ਚੌਦਾਂ ਮਾਡਲ ਚਾਰ ਲੱਖ ਤਿਹੱਤਰ ਹਜ਼ਾਰ ਰੁਪਏ ਡਿਮਾਂਡ 'ਚ।
ਬੈਕ ਟਾਇਰ ਸੱਤਰ ਕੁ ਪੈਸੇ ਤੇ ਫਰੰਟ ਟਾਇਰ ਅੱਸੀ ਪੈਸੇ। ਪਾਵਰ ਟਰੈਕ ਆ ਗਿਆ ਚਾਰ ਸੌ ਪੰਤਾਲੀ, ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ 'ਚ। ਬਾਕੀ ਤੁਹਾਨੂੰ ਟਰੈਕਟਰ ਦਿਖਾਈ ਚੱਲਾਂਗੇ ਬਾਈ ਜੀ। ਲਾਈਕ ਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਆਜੋ ਆਪਾਂ ਅੱਗੇ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਈ ਚੱਲਾਂਗੇ ਟਰੈਕਟਰ। ਕਮੈਂਟ ਜ਼ਰੂਰ ਕਰੀ ਚੱਲਿਓ ਬਾਈ ਜੀ। ਦੇਖਦੇ ਹਾਂ ਅੱਜ ਵੀਰ ਕਿੱਥੋਂ ਕਿੱਥੋਂ ਜੁੜੇ ਹੋਏ ਨੇਗੇ, ਕਰੋ ਕਮੈਂਟ ਬਾਈ ਜੀ। ਸਵਰਾਜ ਅੱਠ ਸੌ ਪਚਵੰਜਾ ਆ ਗਿਆ ਬਾਈ ਜੀ, ਫਾਈਵ ਸਟਾਰ ਦੇਗੀ ਚੁੱਲ੍ਹੇ ਵਾਲਾ, ਥ੍ਰੀ ਸਪੀਡ 'ਚ, ਟੌਪ ਮਾਡਲ, ਇੱਕੀ ਮਾਡਲ ਹੈ, ਸੱਤ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਤੇ ਨਾਲ ਦੇ ਟਾਇਰ ਟੂਰ ਨੇ ਸੋਲਾਂ ਦੇ ਟਾਇਰਾਂ ਦੇ ਬਾਈ ਜੀ। ਅਰਜਨ ਆ ਗਿਆ ਬਾਈ ਜੀ, ਬਾਈ ਮਾਡਲ, ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ 'ਚ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਲਿਊਬਰੀਟੈਕ ਬ੍ਰੇਕਿੰਗ ਸਿਸਟਮ ਤੇ ਸਪੈਸ਼ਲ ਐਡੀਸ਼ਨ ਵਾਲਾ ਆ ਗਿਆ ਬਾਈ ਜੀ ਇਹ। ਸੋਲਾਂ ਦੇ ਟਾਇਰਾਂ 'ਚ ਹੈਗੇ ਨੇ ਟਾਇਰ ਵੀ ਬਾਈ ਜੀ ਪਚਾਸੀ ਨੱਬੇ ਪੈਸੇ। ਸੋਨਾਲੀਕਾ ਆ ਗਿਆ ਪੈਂਤੀ ਦਾ, ਦਸ ਮਾਡਲ ਹੈ, ਹਰਿਆਣਾ ਨੰਬਰ, ਦੋ ਲੱਖ ਅਠਵੰਜਾ ਹਜ਼ਾਰ ਰੁਪਏ ਡਿਮਾਂਡ 'ਚ। ਬਾਕੀ ਬਈ ਕਮੈਂਟ ਕਰੀ ਚੱਲੋ, ਲਾਈਕ ਕਰੀ ਚੱਲੋ, ਸ਼ੇਅਰ ਕਰੀ ਚੱਲੋ ਤੇ ਦਿਖਾਉਣੇ ਤੁਹਾਨੂੰ ਟਰੈਕਟਰ ਅੱਗੇ ਵੀ ਕਿੱਦਾਂ ਕਿੱਦਾਂ ਦੇ ਟਰੈਕਟਰ ਮੰਡੀ 'ਚ ਪਹੁੰਚੇ ਹੋਏ ਨੇਗੇ। ਕਮੈਂਟ ਜ਼ਰੂਰ ਕਰੀ ਚੱਲੋ ਬਾਈ ਜੀ, ਨਾਲ ਦੇ ਨਾਲ ਕਰੋ ਕਮੈਂਟ ਬਾਈ ਜੀ, ਸ਼ੇਅਰ ਕਰ ਦਿਓ ਲਾਈਵ ਨੂੰ। ਸਵਰਾਜ ਅੱਠ ਸੌ ਪਚਵੰਜਾ ਗਿਆ ਬਾਈ ਜੀ, ਫਾਈਵ ਸਟਾਰ ਦੇਗੀ ਚੁੱਲ੍ਹੇ ਵਾਲਾ, ਵੀਹ ਮਾਡਲ, ਛੇ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ 'ਚ। ਬਵੰਜਾ ਦਸ ਆ ਗਿਆ ਬਾਈ ਜੀ, ਵੀਹ ਮਾਡਲ, ਸੱਤ ਲੱਖ ਦਸ ਹਜ਼ਾਰ ਰੁਪਏ ਡਿਮਾਂਡ 'ਚ। ਪੈਂਤੀ ਦਾ ਸੋਨਾਲੀਕਾ ਆ ਗਿਆ, ਚੌਂਕੜਾ, ਨਵੇਂ ਟਾਇਰਾਂ 'ਚ, ਪੰਦਰਾਂ ਮਾਡਲ, ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ 'ਚ। ਪੰਜਾਹ ਪੰਜਾਹ ਡੀ ਆ ਗਿਆ ਬਾਈ ਜੀ, ਹਰਿਆਣਾ ਨੰਬਰ 'ਚ, ਚੌਦਾਂ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ 'ਚ। ਥ੍ਰੀ ਸਪੀਡ ਆ ਗਿਆ ਪ੍ਰੀਤ ਬਾਈ ਜੀ, ਵੀਹ ਮਾਡਲ, ਚਾਰ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ 'ਚ। ਸਵਰਾਜ ਨੌ ਸੌ ਤਰੇਹਠ ਆ ਗਿਆ ਬਾਈ ਜੀ, ਇੱਕੀ ਮਾਡਲ, ਸੱਤ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ 'ਚ। ਬਾਕੀ ਕੰਡੀਸ਼ਨ ਤੁਹਾਨੂੰ ਟਰੈਕਟਰ ਦਿਖਾਈ ਜਾਂਦੇ, ਚੌਕੜਾ ਟਾਇਰਾਂ ਦੇ ਬਾਈ ਜੀ, ਨਵਾਂ ਗਾ। ਲੈ ਬਾਈ ਜੀ, ਸੋਨਾਲੀਕਾ ਆ ਗਿਆ ਸਿਕੰਦਰ ਸੱਤ ਸੌ ਪੰਜਾਹ ਦਾ, ਬੈਕ ਟਾਇਰ ਅੱਧੇ ਤੇ ਫਰੰਟ ਟਾਇਰ ਵੀ ਬਾਈ ਜੀ, ਤੇ ਅਠਾਰਾਂ ਮਾਡਲ, ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ 'ਚ। ਸੋਨਾਲੀਕਾ ਆ ਗਿਆ ਪੈਂਤੀ ਦਾ ਬਾਈ ਜੀ, ਦੋ ਹਜ਼ਾਰ ਨੌ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ 'ਚ। ਸਵਰਾਜ ਅੱਠ ਸੌ ਪਚਵੰਜਾ ਆ ਗਿਆ ਬਾਈ ਜੀ, ਫੋਰ ਸਟਾਰ, ਸੋਲਾਂ ਮਾਡਲ, ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ 'ਚ। ਸੋਨਾਲੀਕਾ ਆ ਗਿਆ ਬਾਈ ਜੀ, ਚੌਦਾਂ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ 'ਚ। ਬਵੰਜਾ ਜ਼ੀਰੋ ਚਾਰ ਆ ਗਿਆ ਬਾਈ ਜੀ, ਦਸ ਮਾਡਲ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ 'ਚ। ਪੈਂਤੀ ਦਾ ਆ ਗਿਆ ਬਾਈ ਜੀ ਸੋਨਾਲੀਕਾ, ਦੋ ਹਜ਼ਾਰ ਦੋ ਮਾਡਲ, ਇੱਕ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ 'ਚ। ਏਸ ਆ ਗਿਆ ਸਾਢੇ ਚਾਰ ਸੌ ਬਾਈ ਜੀ, ਦੋ ਹਜ਼ਾਰ ਬਾਰਾਂ ਮਾਡਲ, ਦੋ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ 'ਚ। ਪ੍ਰੀਤ ਆ ਗਿਆ ਨੌ ਸੌ ਪਚਵੰਜਾ, ਪੰਜਾਬ ਨੰਬਰ, ਚੌਦਾਂ ਮਾਡਲ, ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ 'ਚ। ਇੱਧਰ ਬਾਈ ਤੁਸੀਂ ਦੇਖ ਸਕਦੇ ਹੋ ਕਿ ਰੇਹੜੀ ਵੀ ਆਈ ਆ। ਰੇਹੜੀ ਦਾ ਮੁੱਲ ਦੇਖਦੇ ਕਿੰਨਾ ਲਿਖਿਆ ਆ, ਪੰਦਰਾਂ ਹਜ਼ਾਰ ਰੁਪਈਆ। ਲੈ ਬਾਈ, ਪੰਦਰਾਂ ਹਜ਼ਾਰ ਰੁਪਈਆ ਮੁੱਲ ਕਰਿਆ ਹੋਇਆ ਇਹਦਾ ਰੇਹੜੀ ਦਾ।
ਲੈ ਵੀ ਸਵਰਾਜ ਅੱਠ ਸੌ ਪਚਵੰਜਾ ਤੇ ਨੌ ਸੌ ਤਰੇਹਠ ਦਿਖਾਉਣੇ ਹੈਗੇ। ਸਵਰਾਜ ਅੱਠ ਸੌ ਪਚਵੰਜਾ ਹੈਗੇ, ਫੋਰ ਸਟਾਰ ਰਿਵਰਸ ਪੀਟੀਓ ਬਾਈ ਜੀ, ਕਿਰਲੋਸਕਰ ਦੇ ਇੰਜਨ ਵਾਲਾ, ਤੇਰਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ 'ਚ। ਨੌ ਸੌ ਤਰੇਹਠ ਆ ਗਿਆ ਬਾਈ ਜੀ, ਥ੍ਰੀ ਸਪੀਡ, ਇੱਕੀ ਮਾਡਲ, ਚਾਰ ਲੱਖ ਸੱਤ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ 'ਚ। ਇੱਕੀ ਮਾਡਲ, ਸੱਤ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ 'ਚ। ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ, ਪੂਰਾ ਸਾਫ ਹੈਗਾ। ਅੱਸੀ ਪਚਾਸੀ ਪੈਸੇ ਟਾਇਰ ਪੈਣਗੇ, ਬਾਕੀ ਕੰਡੀਸ਼ਨ ਦਾ ਪੂਰਾ ਸੋਹਣਾ ਹੈਗਾ। ਤੇ ਅੱਗੇ ਵੀ ਸਵਰਾਜ ਅੱਠ ਸੌ ਪਚਵੰਜਾ ਫੋਰ ਸਟਾਰ ਰਿਵਰਸ ਪੀਟੀਓ ਤੇ ਬੈਕ ਟਾਇਰ ਹੈਗੇ ਅੱਸੀ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ। ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ 'ਚ, ਇੱਕੀ ਦੋ ਹਜ਼ਾਰ ਗਿਆਰਾਂ ਦੀ ਕਾਪੀ ਹੈ। ਪੰਜਾਹ ਉਨਤਾਲੀ ਆ ਗਿਆ ਬਾਈ ਜੀ, ਸੋਲਾਂ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ 'ਚ। ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ, ਜੌਂਡੀਅਰ ਖੁੱਲ੍ਹਵੇਂ ਹਿੱਸੇ ਵਾਲਾ ਹੈਗਾ ਬਾਈ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ।
ਬਾਈ ਉਹ ਆਪਣੇ ਨੌ ਸੌ ਤਰੇਹਠ ਦੀ ਬਣਾਈ।
ਲੈ ਵੀ ਨੌ ਸੌ ਤਰੇਹਠ, ਲੈ ਵੀ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ ਤੇ ਫੁੱਲ
ਮਾਨਸਾ ਨੰਬਰ ਆ ਬਾਈ, ਪਹਿਲੇ ਮਾਲਕ ਦਾ।
ਮਾਨਸਾ ਦਾ ਮਾਨਸਾ। ਠੀਕ ਆ, ਮੇਰੀ ਗੱਲ ਸੁਣੋ, ਮੈਨੂੰ ਤਾਂ ਐਂ ਲੱਗਦਾ ਏਜੰਸੀ ਵਾਲਿਆਂ ਨੇ ਤੁਹਾਨੂੰ ਫੜਾਤਾ ਲੈਂਦਾ ਜਮਾ।
ਨਵਾਂ ਟਰੈਕਟਰ ਆ ਜਮਾ ਜਮਾ ਨਵਾਂ, ਸਾਰਾ ਓਰੀਜਨਲ ਟਰੈਕਟਰ ਆ ਬਾਈ, ਪਹਿਲੇ ਮਾਲਕ ਦਾ।
ਠੀਕ ਹੈ ਜੀ, ਸਾਰਾ ਓਰੀਜਨਲ ਟਰੈਕਟਰ ਹੈਗਾ। ਕਿਵੇਂ ਬਾਈ ਜੀ? ਤੇ ਪੂਰਾ ਸੋਹਣਾ ਟਰੈਕਟਰ ਹੈਗਾ ਕਹਿ ਲਈਏ,
ਦੋ ਹਜ਼ਾਰ ਦੋ ਦੋ ਹਜ਼ਾਰ ਇੱਕੀ ਮਾਡਲ ਆ, ਥ੍ਰੀ ਸਪੀਡ ਆ।
ਥ੍ਰੀ ਸਪੀਡ ਹੈਗਾ।
ਹਾਂ,
ਲੈ ਬਈ ਦੋ ਹਜ਼ਾਰ ਇੱਕੀ ਮਾਡਲ ਹੈਗਾ, ਥ੍ਰੀ ਸਪੀਡ ਹੈਗਾ, ਸੁਪਰ ਸੀਡਰ ਦੀ, ਬਿਨਾਂ ਸੀਆਰਡੀ ਤੋਂ ਸੁਪਰ ਸੀਡਰ ਦੀ ਬੱਸ ਕਰਾਉਣ ਵਾਲਾ।
ਬਿਨਾਂ ਸੀ ਆਰ ਡੀ ਤੋਂ ਆ। ਹਾਂ, ਬਸ ਕਰਾਉਣ ਵਾਲਾ।
ਠੀਕ ਆ ਜੀ, ਇੱਕੀ ਮਾਡਲ ਆ।
ਆਹ ਦੇਖੋ ਤੁਹਾਨੂੰ ਮੈਂ ਟਾਇਰਾਂ ਦੇ।
ਮੋਬਾਈਲ ਨੰਬਰ ਦੱਸ ਦਿਓ ਬਾਈ।
ਅਠਾਨਵੇਂ ਸੱਤ ਸੌ ਚੁਹੱਤਰ
ਉਹ ਬਾਈ ਦੋ ਮਿੰਟ ਰੁਕੋ।
ਅਠਾਨਵੇਂ ਸੱਤ ਸੌ ਚੁਹੱਤਰ ਚੌਂਤੀ ਦੋ ਸੌ ਪੈਂਹਠ,
ਅਠਾਨਵੇਂ ਸੱਤ ਸੌ ਚੁਹੱਤਰ ਚੌਂਤੀ ਦੋ ਸੌ ਪੈਂਹਠ।
ਅਠਾਨਵੇਂ ਸੱਤ ਸੌ ਚੁਹੱਤਰ ਚੌਂਤੀ ਦੋ ਸੌ ਪੈਂਹਠ।
ਹਾਂ, ਅਠਾਨਵੇਂ ਸੱਤ, ਠੀਕ ਹੈ ਜੀ, ਇਸ ਨੰਬਰ ਤੇ ਸੰਪਰਕ ਕਰ ਲਓ ਬਾਈ ਜੀ। ਪੰਜ ਸਟਾਰ ਹੈਗਾ, ਖੁੱਲੇ ਪਲੇਟਫਾਰਮ ਵਾਲਾ, ਸਾਈਡ ਗੇਅਰ ਚ ਵਾਲਾ।
ਆਹ ਦੇਖੋ ਜੀ, ਟਾਇਰਾਂ ਦੇ ਮਾਰ ਕੇ ਮੂਰ ਕੇ ਚੈੱਕ ਕਰ ਲਓ ਜੀ।
ਠੀਕ ਹੈ ਜੀ। ਲੈ ਬਈ ਮਾਰਕਾ ਚੈੱਕ ਕਰ ਲਓ ਟਾਇਰਾਂ ਦਾ, ਨਾਲ ਦਾ ਮਾਰਕਾ ਪਿਆ ਹੈਗਾ ਅਜੇ ਤੱਕ, ਇੱਕੇ ਮਾਡਲ ਆ ਬਾਈ ਜੀ।
ਆਹ ਦੇਖ ਲਓ ਪਲੇਟ ਤੇ ਪਾਉ, ਪਲੇਟ ਚੈੱਕ ਕਰੋ ਜੀ ਉਹ ਟਰੈਕਟਰ ਦੀ, ਸੱਤਵੇਂ ਮਹੀਨੇ ਦਾ ਨਿਕਲਿਆ ਹੋਇਆ ਟਰੈਕਟਰ।
ਠੀਕ ਹੈ ਜੀ। ਲੈ ਬਾਈ ਉਹ ਦੇਖ ਲਓ, ਸੱਤਵਾਂ ਮਹੀਨਾ ਦੋ ਹਜ਼ਾਰ ਇੱਕੀ। ਤੇ ਲਓ ਬਾਈ ਬਾਕੀ ਚੈੱਕ ਕਰ ਲਓ ਨੌ ਸੌ ਤਰੇਹਠ, ਕੰਡੀਸ਼ਨ ਦਾ ਪੂਰਾ ਸਾਫ ਪਿਆ, ਕੋਕਾ ਪੀਸ ਆ ਬਾਈ। ਜਿਹੜੀ ਮੈਟਿੰਗ ਵਗੈਰਾ ਕਰੀ ਹੋਈ ਹੈਗੀ, ਸੌਂਕ ਵਜੂਗੀ।
ਸ਼ੌਂਕ ਨਾਲ ਸ਼ੌਂਕ ਨਾਲ ਕੀਤੀ ਆ ਬਾਈ, ਓਰੀਜਨਲ ਟਰੈਕਟਰ ਆ, ਸਾਰਾ ਓਰੀਜਨਲ ਆ।
ਠੀਕ ਠੀਕ ਹੈ। ਲੈ ਵੀ ਸੋਹਣਾ ਗਾ। ਕਿਹੜੀ ਆਪਾਂ ਏਜੰਸੀ ਚੋਂ ਆਇਆ, ਇਹ ਤੋਂ ਬਾਅਦ ਤੁਹਾਡੇ ਕੋਲ ਆ ਗਿਆ। ਘੰਟੇ ਕਿੰਨੇ ਚੱਲਿਆ ਬਾਈ ਜੀ?
ਹਾਂ ਹਾਂ, ਘੰਟੇ ਪੰਦਰਾਂ ਸੋਲਾਂ ਸੌ ਘੰਟਾ ਚੱਲਿਆ ਬਾਈ ਓਰੀਜਨਲ।
ਠੀਕ ਹੈ, ਪੰਦਰਾਂ ਸੋਲਾਂ ਸੌ ਘੰਟਾ ਓਰੀਜਨਲ।
ਹਾਂ
ਠੀਕ ਹੈ, ਬਾਕੀ ਮਾਰਕ ਵਗੈਰਾ ਦੱਸ ਰਿਹਾ ਹੈ ਨਾ।
ਹਾਂ ਹਾਂ ਹਾਂ, ਨਾਲ ਦੇ ਟਾਇਰ ਆ ਬਾਈ ਇਹਦੇ,
ਠੀਕ ਆ ਬਾਈ ਜੀ, ਨਾਲ ਦੇ ਟਾਇਰ ਆ ਗਏ, ਸੋਹਣਾ ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ। ਤੁਸੀਂ ਬਾਕੀ ਫੱਟੇ ਵਗੈਰਾ ਦੇ ਸਕਦੇ ਹੋਗੇ ਥ੍ਰੀ।
ਥ੍ਰੀ ਸਪੀਡ ਆ, ਸਾਰਾ ਨਾਲ ਆ ਜਿੰਨਾ ਇਹਦਾ ਸਮਾਨ ਹੁੰਦਾ ਡੰਡਾ ਟਰਾਵਰ।
ਠੀਕ ਹੈ, ਐਡਜਸਟੇਬਲ ਹੁੱਕ ਆ ਗਈ ਹੈ ਨਾ ਬਾਈ।
ਹਾਂ,
ਠੀਕ ਆ ਬਾਈ, ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਈ ਬਾਈ ਜੀ। ਤੇ ਇੱਥੋਂ ਬਿਨਾਂ ਟਰੈਕਟਰ ਕਿੱਥੇ ਖੜਾ ਹੁੰਦਾ ਬਾਈ?
ਟਰੈਕਟਰ ਤਾਂ ਆਪਣੇ ਬਈ ਇੱਥੇ ਹੀ ਖੜੇ ਹੁੰਦੇ ਆ Talwandi, ਪਿੰਡ ਕਮਾਲ ਆ ਮੇਰਾ।
ਠੀਕ ਆ ਜੀ। ਤੇ ਪਿੰਡ ਕਿਹੜਾ ਬਾਈ ਜੀ? ਕਮਾਲ ਪਿੰਡ, ਨੇੜੇ ਪੈ ਜਾਂਦਾ ਨਾ ਇੱਥੋਂ ਦਸ ਕਿਲੋਮੀਟਰ ਦੂਰ।
ਹਾਂ, ਇੱਥੋਂ ਤਾਂ ਦਸ ਪੰਦਰਾਂ ਕਿਲੋਮੀਟਰ ਪੈ ਜਾਂਦਾ।
ਠੀਕ ਆ ਬਾਈ, ਤੇ ਬਾਈ ਨਾਲ ਕੰਟੈਕਟ ਕਰ ਲਿਓ।
ਇੱਕ ਆਪਣੇ ਕੋਲੇ ਅੱਠ ਸੌ ਪੰਜਾਹ ਬਾਈ, ਨਾਲ ਦੇ ਟਾਇਰ ਆ ਇਹਦੇ ਮਾਰ ਕੇ।
ਠੀਕ ਆ ਜੀ, ਇਹਦੇ ਨਾਲ ਦਾ ਟਾਇਰਾਂ ਵਾਲਾ ਗਾ।
ਹਾਂ, ਇਹ ਇਹਦੇ ਨਾਲ ਦੇ ਟਾਇਰ ਆ, ਹੈ ਤੱਕ ਅਸੀਂ ਕਲੌਸ ਕਰ ਇੰਜਨ ਵਾਲਾ। ਇੱਕ ਤੋਂ ਟਰੈਕਟਰ ਦੀ ਚਾਬੀ ਨਹੀਂ ਲੱਗੀ ਕਿਤੇ ਤੱਕ, ਉਵੇਂ ਚੱਕਰ ਗੇਅਰ ਦੀਆਂ, ਪੰਪ ਦੀਆਂ, ਕਲੱਚ ਦੇਖ ਇਹਦਾ।
ਲੈ ਵੀ ਠੀਕ ਹੈ ਜੀ। ਲੈ ਵੀ ਕਲੱਚ ਵੀ ਅਜੇ ਤੱਕ ਸੀਲਡ ਹੈਗਾ, ਪੂਰਾ।
ਇਕਤਾਲੀ ਸੌ ਘੰਟਾ ਚੱਲਿਆ ਦੇ ਗੇਅਰ ਗੂਰ ਦੇ ਕਿਤੇ ਕਲੋਸ ਕਰਾਈ ਜਾਣਾ, ਕਿਤੇ ਚਾਬੀ ਨਹੀਂ ਟਰੈਕਟਰ ਤੇ ਲੱਗੀ, ਨਾਲ ਦੇ ਟਾਇਰ ਆ,
ਠੀਕ ਹੈ ਜੀ, ਠੀਕ ਹੈ, ਨਾਲ ਦੇ ਟਾਇਰ ਹੈਗੇ ਤੇ ਫਸਟ ਪਾਰਟੀ ਦਾ ਕਿ ਸੈਕੰਡ?
ਸਾਰਾ ਓਰੀਜਨਲ ਟਰੈਕਟਰ ਆ। ਬਸ ਪੰਜਾਬ ਨੰਬਰ ਆ ਜੀ।
ਫਸਟ ਪਾਰਟੀ ਦਾ, ਸਪੀਕਰ ਵਗੈਰਾ ਲੱਗੇ ਹੋਏ ਨੇ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਫੋਰ ਸਟਾਰ ਆ, ਕਿਰਲੋਸਕਰ ਦੇ ਇੰਜਨ ਵਾਲਾ, ਤੇਰਾਂ ਮਾਡਲ ਆ ਤੇ ਡਿਮਾਂਡ ਬਾਈ ਜੀ
ਸਵਾ ਚਾਰ ਲੱਖ ਆ ਜੀ।
ਸਵਾ ਚਾਰ ਲੱਖ ਮੌਕੇ ਤੇ,
ਚਾਰ ਲੱਖ ਦਸ ਹਜ਼ਾਰ ਦੇ ਦੇ ਦਾਂਗੇ ਜੀ।
ਹੋਰ ਘੱਟ ਜੇ
ਮੌਕੇ ਤੇ ਹੋਰ ਮਾਨਤਾਨ ਕਰ ਦਾਂਗੇ।
ਲੈ ਵੀ ਹੋਰ ਵੀ ਮਾਨਤਾਨ ਕਰ ਦਾਂਗੇ ਬਾਈ। ਤੇ ਬਾਈਆਂ ਕੋਲੇ ਵਧੀਆ ਕੰਡੀਸ਼ਨ ਵਾਲੇ ਟਰੈਕਟਰ ਹੁੰਦੇ ਨੇ, ਲੋਨ ਵਗੈਰਾ ਦੀ ਸੁਵਿਧਾ ਪੂਰੀ ਆ ਨਾ ਬਾਈ?
ਹਾਂ, ਪੂਰੀ ਹੈ ਜੀ, ਪੂਰੀ।
ਠੀਕ ਹੈ, ਟਰੈਕਟਰ ਕੱਟਣਾ ਤਾਂ ਵੀ ਕੱਟਿਆ ਜਾਊਗਾ।
ਹਾਂ, ਕੱਟਿਆ ਜਾਊਗਾ ਜੀ। ਪੰਜਾਬ ਨੰਬਰ ਟਰੈਕਟਰ ਹੁੰਦੇ ਆਪਣੇ ਕੋਲ ਸਾਰੇ।
ਠੀਕ ਆ ਬਾਈ, ਠੀਕ ਹੈ, ਪੰਜਾਬ ਨੰਬਰ ਟਰੈਕਟਰ ਹੁੰਦੇ ਹੈਗੇ। ਠੀਕ ਹੈ ਜੀ, ਮੋਬਾਈਲ ਨੰਬਰ ਇੱਕ ਵਾਰੀ ਹੋਰ ਦੱਸ ਦਿਓ।
ਅਠਾਨਵੇਂ ਸੱਤ ਸੌ ਚੁਹੱਤਰ ਜੀ, ਚੌਂਤੀ ਦੋ ਸੌ ਪੈਂਹਠ ਪੈਂਹਠ ਜੀ।
ਠੀਕ ਹੈ ਜੀ, ਚੌਂਤੀ ਦੋ ਸੌ ਪੈਂਹਠ। ਠੀਕ ਹੈ ਜੀ, ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ, ਗੱਲ ਕਰਕੇ ਵਧੀਆ ਲੱਗਿਆ।
ਠੀਕ ਹੈ ਜੀ। ਆਪਣੇ ਕਾਰਡ ਦੀ ਫੋਟੋ ਪਾ ਦਿੰਦੇ ਤੇ ਇੱਕ ਦੇ ਦੇ ਕਾਰਡ।
ਠੀਕ ਹੈ ਜੀ, ਲੈ ਵੀ ਕਾਰਡ ਦਿਖਾ ਦੇ ਬਾਈ ਦਾ, ਲੈ ਵੀ ਕਾਰਡ ਵੀ ਦਿਖਾ ਦਿੰਦੇ ਆ। ਜੇ ਕਿਸੇ ਵੀਰ ਨੇ ਹੋਰ ਵੀ ਟਰੈਕਟਰ ਖਰੀਦਣਾ ਹੋਵੇ, ਠੀਕ ਹੈ, ਸੰਪਰਕ ਕਰ ਸਕਦੇ ਹੋਗੇ। ਲੈ ਵੀ ਬਾਈ ਕਾਰਡ ਦਿਖਾਉਂਦਾ ਗਾ।
ਹੋਰ ਚਾਹ ਪਾਣੀ ਦੀ ਸੇਵਾ ਦੱਸੋ ਬਾਈ।
ਬਸ ਬਸ ਬਾਈ। ਤੇ ਲੈ ਬਈ ਇਹ ਹੈਗਾ ਧਾਲੀਵਾਲ ਟਰੈਕਟਰ ਸੇਲ ਪਰਚੇਜ, ਠੀਕ ਹੈ। ਕਿਸੇ ਪ੍ਰਕਾਰ ਦਾ ਕਿਸੇ ਵੀ ਤਰ੍ਹਾਂ ਦਾ ਟਰੈਕਟਰ, ਠੀਕ ਹੈ, ਜ਼ਰੂਰੀ ਨਹੀਂ ਹੈਗਾ ਬਈ ਤੁਸੀਂ ਵੇਚਣੀ ਹੈਗਾ, ਠੀਕ ਹੈ।
ਕੋਈ ਟਰੈਕਟਰ ਵੇਚਣਾ ਹੋਵੇ ਤਾਂ ਵੀ ਲੈ ਲਾਂਗੇ ਆਪਾਂ।
ਇੱਥੇ ਸੁਵਿਧਾ ਤੁਹਾਨੂੰ ਮਿਲਣਗੀਆਂ, ਲੋਨ ਵਗੈਰਾ ਦੀ ਫੈਸਿਲਿਟੀ ਵੀ ਮਿਲੂਗੀ, ਟਰੈਕਟਰ ਵੇਚਣ ਦੀ ਵੀ ਫੈਸਿਲਿਟੀ ਮਿਲੂਗੀ, ਖਰੀਦਣ ਦੀ ਵੀ ਮਿਲੂਗੀ, ਐਨ ਓ ਸੀ ਵਗੈਰਾ ਵੀ ਤੁਹਾਨੂੰ ਜੇ ਹਰਿਆਣਾ ਨੰਬਰ ਹੋਇਆ ਮਿਲੂਗੀ ਮਿਲੂਗੀ।
ਮਿਲੂਗੀ ਮਿਲੂਗੀ।
ਠੀਕ ਹੈ ਬਾਈ ਜੀ, ਨੰਬਰ ਨੋਟ ਕਰ ਲਓ ਬਾਈ ਜੀ, ਛਿਆਸੀ ਜ਼ੀਰੋ ਪਝੱਤਰ ਚੌਂਤੀ ਚਾਰ ਸੌ ਬੱਤੀ, ਅਠਾਨਵੇਂ ਸੱਤ ਚੁਹੱਤਰ ਚੌਂਤੀ ਦੋ ਸੌ ਪੈਂਹਠ, ਇਹ ਬਾਈ ਦਾ ਨੰਬਰ ਆ ਤੇ ਮਨਜੀਤ ਬਾਈ ਦਾ ਨਾਮ ਹੈਗਾ ਤੇ ਪਿੰਡ ਹੈਗਾ ਕਮਾਲ, ਜ਼ਿਲ੍ਹਾ ਸਰਸਾ, ਹਰਿਆਣਾ।
ਹਾਂਜੀ,
ਠੀਕ ਹੈ ਬਾਈ ਜੀ, ਨੋਟ ਕਰ ਲਿਓ, ਸਕਰੀਨਸ਼ਾਟ ਮਾਰ ਲਿਓ ਬਾਈ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰਨੀ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ। ਠੀਕ ਹੈ ਬਾਈ ਮਨਜੀਤ, ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਹੈ ਜੀ।
ਚਲੋ ਬਾਈ ਕਾਰਡ ਸਮਝ ਲਓ ਤੇ ਠੀਕ ਹੈ ਬਾਈ ਜੀ, ਜੇ ਕਿਸੇ ਵੀਰ ਨੇ ਹੋਰ ਵੀ ਤਰ੍ਹਾਂ ਦਾ ਟਰੈਕਟਰ ਖਰੀਦਣਾ ਹੋਵੇ ਕਰ ਲਿਓ ਸੰਪਰਕ। ਬਹੁਤ ਬਹੁਤ ਧੰਨਵਾਦ ਬਾਈ ਜੀ। ਤੇ ਵੀਡੀਓ ਕਿਵੇਂ ਲਾਈਵ ਕਿਵੇਂ ਲੱਗਿਆ ਬਾਈ ਜੀ, ਕਮੈਂਟ ਜ਼ਰੂਰ ਕਰ ਦਿਓ ਬਾਈ ਜੀ। ਠੀਕ ਹੈ ਜੀ, ਵੀਡੀਓ ਵੀ ਕਿਵੇਂ ਲੱਗਦੀ ਹੁੰਦੀ ਹੈ ਕਿ ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ ਜੀ, ਕਿਉਂਕਿ ਵੀਰੇ ਤੁਹਾਡੇ ਕਰਕੇ ਆਪਾਂ ਵੀਡੀਓ ਬਣਾਉਣਾ, ਜਿਹੜੇ ਵੀਡੀਓ ਬਣਾਉਣਾ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੁੜਨ ਲਈ, ਸਤਿ ਸ਼੍ਰੀ ਅਕਾਲ।